ਓਏ ਬੁੱਢਿਆ, ਤੈਨੂੰ ਦਿਖਦਾ ਨਹੀਂ, ਸਾਈਡ ਨਹੀਂ ਦਿੱਤੀ ਜਾਂਦੀ?
ਦੋਸਤੋ, ਪੰਜਾਬ ਦੇ ਮਾਲਵਾ ਖਿੱਤੇ ਵਿੱਚ ਜੇਠ ਹਾੜ ਦੀ ਗਰਮੀ ਕੋਈ ਆਮ ਗਰਮੀ ਨਹੀਂ ਹੁੰਦੀ। ਇਹ ਹੱਡਾਂ ਨੂੰ ਚੀਰਨ ਵਾਲੀ ਤਪਸ ਹੁੰਦੀ ਹੈ। ਸੂਰਜ ਅਸਮਾਨ ਦੇ ਬਿਲਕੁਲ ਵਿਚਾਲੇ ਆ ਕੇ ਖੜ੍ਹਾ ਸੀ, ਜਿਵੇਂ ਕਿਸੇ ਨੇ ਅਸਮਾਨ ਵਿੱਚ ਅੱਗ ਦਾ ਭਾਂਬੜ ਬਾਲ ਦਿੱਤਾ ਹੋਵੇ। ਚੋਣੋਂ ਵਾਲਾ ਪਿੰਡ ਨੂੰ ਜਾਣ ਵਾਲੀ ਉਹ ਕੱਲੀ ਕੇਰੀ ਲਿੰਕ ਰੋਡ ਅੱਜ ਅੱਗ ਤਰ੍ਹਾਂ ਤਪ ਰਹੀ ਸੀ। ਸੜਕ ਦੇ ਦੋਵੇਂ ਪਾਸੇ ਖੜ੍ਹੇ ਕਿੱਕਰਾਂ ਦੇ ਦਰਖਤ ਇਸ ਗਰਮੀ ਵਿੱਚ ਸੁੱਕੇ ਲੱਗਦੇ ਸੀ। ਉਹਨਾਂ ਤੇ ਬੈਠੇ ਪੰਛੀ ਆਪਣੀਆਂ ਚੁੰਝਾਂ ਖੋਲ੍ਹ ਕੇ ਹਾਂਫ ਰਹੇ ਸੀ। ਦੂਰ ਦੂਰ ਤੱਕ ਕੋਈ ਬੰਦਾ ਨਜ਼ਰ ਨਹੀਂ ਆ ਰਿਹਾ ਸੀ, ਬਸ ਸੜਕ ਤੋਂ ਉੱਠਦੀਆਂ ਗਰਮ ਹਵਾਵਾਂ ਦੀਆਂ ਲਹਿਰਾਂ ਹੀ ਦਿਖ ਰਹੀਆਂ ਸੀ। ਇਸ ਸੁੰਨੇ ਜਿਹੇ ਮਾਹੌਲ ਵਿੱਚ ਇੱਕ ਪੁਰਾਣਾ ਹੀਰੋ ਸਾਈਕਲ ਹੌਲੀ-ਹੌਲੀ ਅੱਗੇ ਵਧ ਰਿਹਾ ਸੀ। ਇਸ ਤੇ ਸਵਾਰ ਸੀ ਬਾਪੂ ਕਰਤਾਰ ਸਿੰਘ। ਬਾਪੂ ਦੇ ਸਰੀਰ ਦੀ ਬਣਾਵਟ ਦੱਸਦੀ ਸੀ ਉਹਨਾਂ ਨੇ ਆਪਣੀ ਜ਼ਿੰਦਗੀ ਵਿੱਚ ਬਹੁਤ ਸਖਤ ਮਿਹਨਤ ਕੀਤੀ ਹੈ। ਅਠਾਈ ਸਾਲ ਇੰਡੀਅਨ ਫੌਜ ਵਿੱਚ ਸੇਵਾ ਨਿਭਾਉਣ ਤੋਂ ਬਾਅਦ ਉਹਨਾਂ ਦੀ ਚਾਲ ਵਿੱਚ ਹਜੇ ਵੀ ਉਹੀ ਅਨੁਸ਼ਾਸਨ ਸੀ। ਉਹਨਾਂ ਨੇ ਇੱਕ ਖੱਦਰ ਦਾ ਚਿੱਟਾ ਕੁੜਤਾ ਪਜਾਮਾ ਪਾਇਆ ਹੋਇਆ ਸੀ, ਜੋ ਮੁੜਕੇ ਨਾਲ ਪੂਰੀ ਤਰ੍ਹਾਂ ਭਿੱਜ ਚੁੱਕਿਆ ਸੀ। ਸਿਰ ਤੇ ਬੰਨ੍ਹਿਆ ਖਾਕੀ ਰੰਗ ਦਾ ਪਰਨਾ ਉਹਨਾਂ ਦੇ ਚਿਹਰੇ ਨੂੰ ਸੂਰਜ ਦੀ ਸਿੱਧੀ ਮਾਰ ਤੋਂ ਬਚਾ ਰਿਹਾ ਸੀ। ਸਾਈਕਲ ਦੇ ਹੈਂਡਲ ਤੇ ਦੋ ਝੋਲੇ ਲਟਕ ਰਹੇ ਸੀ, ਇੱਕ ਵਿੱਚ ਸ਼ਹਿਰੋਂ ਲਿਆਂਦੀਆਂ ਤਾਜ਼ੀਆਂ ਸਬਜ਼ੀਆਂ, ਦੂਜੇ ਵਿੱਚ ਘਰ ਦੇ ਨਿਆਣਿਆਂ ਲਈ ਰੋੜੀਆਂ ਤੇ ਖਿੱਲਾਂ। ਬਾਪੂ ਦਾ ਸਾਈਕਲ ਉਹਨਾਂ ਤਰ੍ਹਾਂ ਹੀ ਪੁਰਾਣਾ ਸੀ, ਪਰ ਉਹਨਾਂ ਨੇ ਇਸ ਨੂੰ ਬੜਾ ਸੰਭਾਲ ਕੇ ਰੱਖਿਆ ਹੋਇਆ ਸੀ। ਚੇਨ ਵਿੱਚੋਂ ਨਿਕਲ ਰਹੀ ਕੱਟ-ਕੱਟ ਦੀ ਆਵਾਜ਼ ਦੁਪਹਿਰ ਦੀ ਸ਼ਾਂਤੀ ਵਿੱਚ ਇੱਕ ਸੰਗੀਤ ਤਰ੍ਹਾਂ ਗੂੰਜ ਰਹੀ ਸੀ। ਬਾਪੂ ਦੇ ਮਨ ਵਿੱਚ ਆਪਣੇ ਖੇਤਾਂ ਦੀਆਂ ਯਾਦਾਂ ਤੇ ਫੌਜ ਦੇ ਕਿੱਸੇ ਚੱਲ ਰਹੇ ਸੀ। ਉਹਨਾਂ ਨੂੰ ਇਹ ਸ਼ਾਂਤੀ ਪਸੰਦ ਸੀ, ਪਰ ਉਹ ਨਹੀਂ ਜਾਣਦੇ ਸੀ ਕੁਝ ਹੀ ਮਿੰਟਾਂ ਵਿੱਚ ਇਹ ਸ਼ਾਂਤੀ ਇੱਕ ਵੱਡੇ ਤੂਫਾਨ ਵਿੱਚ ਬਦਲਣ ਵਾਲੀ ਹੈ। ਅਚਾਨਕ ਪਿੱਛੋਂ ਇੱਕ ਬਹੁਤ ਤੇਜ਼ ਤੇ ਕਰਕਸ਼ ਹੋਰਨ ਦੀ ਆਵਾਜ਼ ਆਈ। ਇਹ ਆਵਾਜ਼ ਇੰਨੀ ਜ਼ਿਆਦਾ ਸੀ, ਬਾਪੂ ਦਾ ਧਿਆਨ ਇੱਕਦਮ ਭਟਕ ਗਿਆ। ਉਹਨਾਂ ਨੇ ਪਿੱਛੇ ਮੁੜ ਕੇ ਵੇਖਿਆ, ਇੱਕ ਚਮਕਦੀ ਹੋਈ ਨਵੀਂ ਮਹਿੰਦਰਾ ਬਲੈਰੋ ਜੀਪ, ਜਿਸ ਤੇ ਲਾਲ ਨੀਲੀ ਬੱਤੀ ਲੱਗੀ ਹੋਈ ਸੀ, ਬੜੀ ਤੇਜ਼ ਰਫ਼ਤਾਰ ਨਾਲ ਆ ਰਹੀ ਸੀ। ਸੜਕ ਤੰਗ ਸੀ। ਬਾਪੂ ਨੇ ਤਜਰਬੇਕਾਰ ਫੌਜੀ ਤਰ੍ਹਾਂ ਇੱਕਦਮ ਫੈਸਲਾ ਲਿਆ, ਆਪਣਾ ਸਾਈਕਲ ਕੱਚੇ ਰਾਹ ਤੇ ਲਾਹਣਾ ਸ਼ੁਰੂ ਕਰ ਦਿੱਤਾ। ਪਰ ਜੀਪ ਚਲਾ ਰਿਹਾ ਡਰਾਈਵਰ ਸ਼ਾਇਦ ਬਾਪੂ ਨੂੰ ਡਰਾਉਣ ਦੇ ਮੂਡ ਵਿੱਚ ਸੀ। ਉਹਨਾਂ ਜੀਪ ਬਾਪੂ ਦੇ ਸਾਈਕਲ ਦੇ ਇੰਨੇ ਨੇੜਿਓਂ ਲੰਘਾਈ ਕਿ ਜੀਪ ਦੀ ਹਵਾ ਦੇ ਦਬਾਅ ਨਾਲ ਬਾਪੂ ਦਾ ਸੰਤੁਲਨ ਵਿਗੜ ਗਿਆ। ਜੀਪ ਦੇ ਟਾਇਰਾਂ ਨੇ ਕੱਚੇ ਰਾਹ ਤੇ ਇੰਨੀ ਮਿੱਟੀ ਉਡਾਈ ਕਿ ਇੱਕ ਪਲ ਲਈ ਬਾਪੂ ਨੂੰ ਕੁਝ ਦਿਖਣਾ ਹੀ ਬੰਦ ਹੋ ਗਿਆ। ਜਦੋਂ ਧੂੜ ਥੋੜ੍ਹੀ ਘਟੀ ਤਾਂ ਬਾਪੂ ਨੇ ਵੇਖਿਆ, ਉਹਨਾਂ ਦੇ ਚਿੱਟੇ ਕੱਪੜੇ ਹੁਣ ਮਿੱਟੀ ਨਾਲ ਲਿਬੜ ਚੁੱਕੇ ਐ ਤੇ ਉਹਨਾਂ ਦੇ ਝੋਲੇ ਵਿੱਚ ਪਏ ਟਮਾਟਰ ਸੜਕ ਤੇ ਡਿੱਗ ਕੇ ਪਿਚਕ ਗਏ ਐ। ਜੀਪ ਅੱਗੇ ਜਾ ਕੇ ਇੱਕਦਮ ਬ੍ਰੇਕ ਮਾਰ ਕੇ ਰੁਕੀ। ਜੀਪ ਵਿੱਚੋਂ ਨਿਕਲਿਆ ਥਾਣੇਦਾਰ ਸ਼ਮਸ਼ੇਰ ਸਿੰਘ। ਉਸ ਦੀ ਵਰਦੀ ਦੀਆਂ ਕਰੀਜ਼ਾਂ ਲਿਸ਼ਕ ਰਹੀਆਂ ਸੀ। ਉਹਦੇ ਚਿਹਰੇ ਤੇ ਨਵਾਂ-ਨਵਾਂ ਮਿਲਿਆ ਹੱਕ ਦਾ ਹੰਕਾਰ ਸਾਫ਼ ਦਿਖ ਰਿਹਾ ਸੀ। ਉਹਨਾਂ ਆਪਣੀ ਕਾਲੀ ਐਨਕ ਲਾਹੀ ਤੇ ਬਾਪੂ ਵੱਲ ਬੜੀ ਨਫ਼ਰਤ ਨਾਲ ਵੇਖਿਆ। "ਓਏ ਬਾਬਾ, ਅੰਨ੍ਹਾ ਐ, ਦਿਖਦਾ ਨਹੀਂ? ਸਰਕਾਰੀ ਗੱਡੀ ਆ ਰਹੀ ਹੈ। ਜੇ ਵਿੱਚ ਵੱਜ ਜਾਂਦਾ ਤਾਂ ਤੇਰਾ ਸਾਰਾ ਪਿੰਡ ਤੇਰੀ ਜ਼ਮਾਨਤ ਕਰਵਾਉਣ ਲਈ ਘੱਟ ਪੈਣਾ ਸੀ।"
ਥਾਣੇਦਾਰ ਨੇ ਚੀਕ ਕੇ ਕਿਹਾ। ਉਹਦੀ ਆਵਾਜ਼ ਵਿੱਚ ਗਾਲ੍ਹ ਵਰਗੀ ਕੜੱਤਣ ਸੀ। ਬਾਪੂ ਨੇ ਬੜੀ ਸ਼ਾਂਤੀ ਨਾਲ ਆਪਣਾ ਸਾਈਕਲ ਖੜ੍ਹਾ ਕੀਤਾ। ਉਹਨਾਂ ਨੇ ਆਪਣੇ ਕੁੜਤੇ ਤੋਂ ਮਿੱਟੀ ਝਾੜੀ, ਥਾਣੇਦਾਰ ਦੀਆਂ ਅੱਖਾਂ ਵਿੱਚ ਅੱਖਾਂ ਪਾ ਕੇ ਵੇਖਿਆ। ਬਾਪੂ ਦੀਆਂ ਅੱਖਾਂ ਵਿੱਚ ਡਰ ਨਹੀਂ ਸੀ, ਸਗੋਂ ਇੱਕ ਡੂੰਘਾ ਤਜਰਬਾ ਸੀ। ਉਹ ਬੜੀ ਹੌਲੀ ਪਰ ਸਾਫ਼ ਲਹਿਜੇ ਵਿੱਚ ਬੋਲਿਆ, "ਪੁੱਤ, ਸੜਕ ਤਾਂ ਸਰਕਾਰ ਦੀ ਹੈ ਤੇ ਸਰਕਾਰ ਲੋਕਾਂ ਲਈ ਹੁੰਦੀ ਹੈ। ਮੈਂ ਤਾਂ ਕੱਚੇ ਲਾਹ ਲਿਆ ਸੀ ਆਪਣਾ ਸਾਈਕਲ, ਪਰ ਤੇਰੀ ਰਫ਼ਤਾਰ ਇੰਨੀ ਕੁ ਜ਼ਿਆਦਾ ਸੀ। ਜੇ ਥੋੜ੍ਹਾ ਹੌਲੀ ਲੰਘਦਾ, ਨਾ ਮੇਰੀ ਸਬਜ਼ੀ ਖਰਾਬ ਹੁੰਦੀ, ਨਾ ਤੇਰਾ ਟਾਈਮ।" ਪੁੱਤ ਸ਼ਬਦ ਸੁਣਦੇ ਹੀ ਥਾਣੇਦਾਰ ਦਾ ਪਾਰਾ ਸੱਤਵੇਂ ਆਸਮਾਨ ਤੇ ਚੜ੍ਹ ਗਿਆ। ਉਹਨੂੰ ਲੱਗਿਆ ਕਿ ਇਹ ਮੇਲੇ ਕੱਪੜੇ ਵਾਲਾ ਕਿਸਾਨ ਉਹਨੂੰ ਸਲਾਹ ਦੇ ਰਿਹਾ ਹੈ। "ਪੁੱਤ ਤੇਰਾ ਘਰੇ ਹੋਊਗਾ, ਇੱਥੇ ਮੈਂ ਥਾਣੇਦਾਰ ਹਾਂ, ਸਮਝਿਆ? ਤੈਨੂੰ ਪਤਾ ਹੈ ਮੈਂ ਕੌਣ ਹਾਂ? ਜੇ ਮੈਂ ਚਾਹਾਂ ਹੁਣੇ ਤੇਰਾ ਇੱਕ ਕਬਾੜ ਸਾਈਕਲ ਜ਼ਬਤ ਕਰ ਲਵਾਂ ਤੇ ਤੈਨੂੰ ਅੰਦਰ ਦੇ ਦਿਆਂ।" ਬਾਪੂ ਹੱਸੇ, ਇੱਕ ਐਦਾਂ ਦੀ ਮੁਸਕਰਾਹਟ ਜਿਹਦੇ ਵਿੱਚ ਹੰਕਾਰ ਲਈ ਕੋਈ ਜਗ੍ਹਾ ਨਹੀਂ ਸੀ। "ਵਰਦੀ ਦਾ ਰੋਹਬ ਪਾਉਣਾ ਬਹੁਤ ਸੌਖਾ ਹੈ ਪੁੱਤ, ਪਰ ਇਹਦੀ ਵਰਦੀ ਦੀ ਇੱਜ਼ਤ ਬਣਾ ਕੇ ਰੱਖਣੀ ਬਹੁਤ ਔਖੀ ਹੈ। ਤੂੰ ਹਜੇ ਜਵਾਨ ਹੈ, ਤੈਨੂੰ ਲੱਗਦਾ ਹੈ ਇਹ ਤਾਕਤ ਹਮੇਸ਼ਾ ਰਹੇਗੀ, ਪਰ ਯਾਦ ਰੱਖੀਂ, ਕੁਰਸੀ ਤਾਂ ਆਉਂਦੀ ਜਾਂਦੀ ਰਹਿੰਦੀ ਹੈ, ਬੰਦੇ ਦੀ ਪਛਾਣ ਉਹਦੇ ਸੁਭਾਅ ਤੋਂ ਹੀ ਹੁੰਦੀ ਹੈ।" ਜਦੋਂ ਇਹ ਗੱਲ ਥਾਣੇਦਾਰ ਸ਼ਮਸ਼ੇਰ ਸਿੰਘ ਨੂੰ ਸੁਣੀ ਤਾਂ ਥਾਣੇਦਾਰ ਸ਼ਮਸ਼ੇਰ ਸਿੰਘ ਦਾ ਮੂੰਹ ਗੁੱਸੇ ਨਾਲ ਲਾਲ ਹੋ ਗਿਆ। ਉਹ ਉਸ ਬਜ਼ੁਰਗ ਦੇ ਕੋਲੇ ਆਏ ਤੇ ਜ਼ੋਰ ਦੀ ਇੱਕ ਥੱਪੜ ਮਾਰ ਦਿੱਤਾ। ਉਹਨਾਂ ਇਹ ਤੱਕ ਨਾ ਦੇਖਿਆ ਕਿ ਉਹ ਬੁੱਢੇ ਬਜ਼ੁਰਗ ਦੇ ਥੱਪੜ ਮਾਰ ਰਹੇ ਹਨ, ਜੋ ਪਹਿਲਾਂ ਹੀ ਬਹੁਤ ਕਮਜ਼ੋਰ ਹੈ। ਤਾਂ ਫਿਰ ਉਹਨੇ ਆਪਣੇ ਨਾਲ ਆਏ ਸਿਪਾਹੀ ਨੂੰ ਆਵਾਜ਼ ਮਾਰੀ, "ਗੁਰਨਾਮ, ਇਸ ਬੁੱਢੇ ਨੂੰ ਫੜ, ਇਹ ਸਰਕਾਰੀ ਡਿਊਟੀ ਵਿੱਚ ਵਾਧਾ ਪਾ ਰਿਹਾ, ਇੱਕ ਪੁਲਿਸ ਅਫਸਰ ਨਾਲ ਬਦਤਮੀਜ਼ੀ ਕਰ ਰਿਹਾ। ਚੁੱਕ ਕੇ ਜੀਪ ਵਿੱਚ ਸੁੱਟ ਇਹਨੂੰ, ਅੱਜ ਇਹਦੀ ਸਾਰੀ ਸਿਆਣਪ ਥਾਣੇ ਵਿੱਚ ਕੱਢਾਂਗੇ।" ਸਿਪਾਹੀ ਗੁਰਨਾਮ ਸਿੰਘ ਥੋੜ੍ਹਾ ਝਿਜਕਿਆ, ਕਿਉਂਕਿ ਉਹ ਜਾਣਦਾ ਸੀ ਬਜ਼ੁਰਗ ਦੀ ਕੋਈ ਗਲਤੀ ਨਹੀਂ ਹੈ, ਪਰ ਅਫਸਰ ਦਾ ਹੁਕਮ ਸੀ। ਉਹਨੇ ਬਾਪੂ ਦੀ ਬਾਂਹ ਫੜੀ, ਉਹਨਾਂ ਨੂੰ ਜੀਪ ਵੱਲ ਲਿਜਾਣ ਲੱਗਾ। ਬਾਪੂ ਨੇ ਕੋਈ ਵਿਰੋਧ ਨਾ ਕੀਤਾ। ਉਹ ਜਾਣਦੇ ਸੀ ਹੁਣ ਗੱਲ ਸਿਰਫ ਸੜਕ ਦੀ ਨਹੀਂ ਰਹੀ, ਹੁਣ ਗੱਲ ਹੰਕਾਰ ਤੇ ਸੱਚਾਈ ਦੇ ਟਕਰਾਅ ਦੀ ਬਣ ਗਈ ਹੈ। ਥਾਣਾ ਸਦਰ ਦੀ ਬਿਲਡਿੰਗ ਪੁਰਾਣੀ ਸ਼ੈਲੀ ਦੀ ਸੀ, ਜਿਹਦੇ ਬਾਹਰ ਲਿਖਿਆ ਬੋਰਡ ਧੁੱਪ ਵਿੱਚ ਫਿੱਕਾ ਪੈ ਚੁੱਕਿਆ ਸੀ। ਜਿਵੇਂ ਜੀਪ ਥਾਣੇ ਦੇ ਅੰਦਰ ਵੜੀ, ਇੱਕ ਅਜੀਬ ਜਿਹੀ ਦਹਿਸ਼ਤ ਦਾ ਮਾਹੌਲ ਬਣ ਗਿਆ। ਥਾਣੇਦਾਰ ਸ਼ਮਸ਼ੇਰ ਸਿੰਘ ਜੀਪ ਵਿੱਚੋਂ ਬੜੀ ਆਕੜ ਨਾਲ ਉਤਰਿਆ। ਬਾਪੂ ਕਰਤਾਰ ਸਿੰਘ ਨੂੰ ਜੀਪ ਦੀ ਪਿਛਲੀ ਸੀਟ ਤੋਂ ਹੇਠਾਂ ਲਾਹਿਆ ਗਿਆ। ਉਹਨਾਂ ਦਾ ਸਾਈਕਲ ਜੀਪ ਦੇ ਪਿੱਛੇ ਬੜੀ ਬੇਦਰਦੀ ਨਾਲ ਲਟਕਾਇਆ ਹੋਇਆ ਸੀ, ਜਿਹਦਾ ਇੱਕ ਪਾਸਾ ਰਗੜ ਖਾਣ ਕਰਕੇ ਟੇਢਾ ਹੋ ਗਿਆ ਸੀ। ਥਾਣੇ ਦੇ ਬਰਾਂਡੇ ਵਿੱਚ ਕੁਝ ਲੋਕ ਆਪਣੀਆਂ ਫਰਿਆਦਾਂ ਲੈ ਕੇ ਬੈਠੇ ਸੀ। ਜਦੋਂ ਉਹਨਾਂ ਨੇ ਇੱਕ ਸਿਆਣੇ ਬਜ਼ੁਰਗ ਨੂੰ ਪੁਲਿਸ ਦੀ ਗ੍ਰਿਫਤ ਵਿੱਚ ਵੇਖਿਆ ਤਾਂ ਉਹਨਾਂ ਦੇ ਮਨਾਂ ਵਿੱਚ ਇਹ ਇੱਕ ਡਰ ਜਿਹਾ ਬਣ ਗਿਆ। ਥਾਣੇਦਾਰ ਨੇ ਮੁਨਸ਼ੀ ਨੂੰ ਉੱਚੀ ਆਵਾਜ਼ ਵਿੱਚ ਆਵਾਜ਼ ਮਾਰੀ, "ਓਏ ਮੁਨਸ਼ੀ, ਇੱਧਰ ਆ।" ਮੁਨਸ਼ੀ ਰਜਿਸਟਰ ਚੱਕ ਕੇ ਭੱਜਿਆ ਆਇਆ। "ਇਸ ਬੁੱਢੇ ਤੇ ਪਰਚਾ ਦਰਜ ਕਰ, ਇਹਨੇ ਸੜਕ ਤੇ ਆਪਣਾ ਸਾਈਕਲ ਖੜ੍ਹਾ ਕਰਕੇ ਰਾਹ ਰੋਕਿਆ, ਮੈਨੂੰ ਗਾਲ੍ਹਾਂ ਕੱਢੀਆਂ, ਸਰਕਾਰੀ ਕੰਮ ਵਿੱਚ ਦਖਲ ਦਿੱਤਾ। ਇਹਨੂੰ ਹਵਾਲਾਤ ਵਿੱਚ ਬੰਦ ਕਰ ਦੇ ਤੇ ਇਹਦਾ ਸਾਈਕਲ ਕਬਾੜਖਾਨੇ ਵਿੱਚ ਸੁੱਟ ਦੇ।" ਥਾਣੇਦਾਰ ਨੇ ਬਿਨਾਂ ਪਿੱਛੇ ਦੇਖੇ ਹੁਕਮ ਸੁਣਾ ਦਿੱਤਾ। ਮੁਨਸ਼ੀ ਨੇ ਬਾਪੂ ਵੱਲ ਵੇਖਿਆ। ਬਾਪੂ ਦੇ ਚਿਹਰੇ ਤੇ ਕੋਈ ਘਬਰਾਹਟ ਨਹੀਂ ਸੀ, ਉਹਨਾਂ ਦੀ ਅੱਖਾਂ ਵਿੱਚ ਇੱਕ ਅਜੀਬ ਜਿਹਾ ਠਹਿਰਾਵ ਸੀ। ਮੁਨਸ਼ੀ ਨੇ ਹੌਲੀ ਜਿਹੀ ਥਾਣੇਦਾਰ ਦੇ ਕੰਨ ਵਿੱਚ ਕਿਹਾ, "ਸਾਹਿਬ, ਇਹ ਬਜ਼ੁਰਗ ਕਿਸੇ ਚੰਗੇ ਘਰ ਦੇ ਲੱਗਦੇ ਨੇ। ਪਿੰਡਾਂ ਵਿੱਚ ਇਹਨਾਂ ਦੀ ਬੜੀ ਪਹੁੰਚ ਹੁੰਦੀ ਹੈ, ਕੋਈ ਹੋਰ ਰੌਲਾ ਨਾ ਪੈ ਜਾਵੇ।" ਪਰ ਸ਼ਮਸ਼ੇਰ ਸਿੰਘ ਇਸ ਵੇਲੇ ਸੱਤਾ ਦੇ ਨਸ਼ੇ ਵਿੱਚ ਅੰਨ੍ਹਾ ਹੋ ਚੁੱਕਿਆ ਸੀ।
ਉਹਨੇ ਮੁਨਸ਼ੀ ਨੂੰ ਝਿੜਕ ਦਿੱਤਾ, ਤੂੰ ਆਪਣਾ ਕੰਮ ਕਰ, ਮੈਂ ਵੇਖ ਲਵਾਂਗਾ ਇਹਦੀ ਪਹੁੰਚ ਕਿੱਥੇ ਤੱਕ ਹੈ। ਬਾਪੂ ਨੂੰ ਹਵਾਲਾਤ ਵੱਲ ਲਿਜਾਇਆ ਜਾਣ ਲੱਗਾ। ਰਾਹ ਵਿੱਚ ਬਾਪੂ ਨੇ ਥਾਣੇਦਾਰ ਵੱਲ ਵੇਖਿਆ ਤੇ ਕਿਹਾ, ਸ਼ਮਸ਼ੇਰ ਸਿੰਘ, ਤੂੰ ਹਜੇ ਬਹੁਤ ਛੋਟਾ ਹੈ। ਤੈਨੂੰ ਲੱਗਦਾ ਇਹ ਕੁਰਸੀ ਤੇਰੇ ਹੰਕਾਰ ਨੂੰ ਪਾਲਣ ਲਈ ਮਿਲੀ ਹੈ, ਪਰ ਯਾਦ ਰੱਖੀਂ, ਜਿਸ ਦਿਨ ਇਹ ਵਰਦੀ ਉਤਰ ਗਈ, ਤੂੰ ਮੇਰੇ ਤਰ੍ਹਾਂ ਇੱਕ ਸਧਾਰਨ ਬੰਦਾ ਰਹਿ ਜਾਵੇਂਗਾ। ਕਿਸੇ ਦੀ ਪੱਗ ਨੂੰ ਹੱਥ ਪਾਉਣਾ ਬਹੁਤ ਸੌਖਾ ਹੈ, ਪਰ ਉਸ ਦੀ ਬਦਦੁਆ ਝੱਲਣੀ ਬਹੁਤ ਔਖੀ ਹੈ। ਥਾਣੇਦਾਰ ਜ਼ੋਰ ਨਾਲ ਹੱਸਿਆ, ਇੱਕ ਏਦਾਂ ਦੀ ਹਾਸੀ ਜਿਹਦੇ ਵਿੱਚ ਹੰਕਾਰ ਕੁੱਟ-ਕੁੱਟ ਕੇ ਭਰਿਆ ਹੋਇਆ ਸੀ। ਬਾਬਾ, ਇਹ ਫਿਲਮੀ ਗੱਲਾਂ ਆਪਣੇ ਕੋਲ ਹੀ ਰੱਖ। ਇੱਥੇ ਬਦਦੁਆ ਨਹੀਂ, ਡੰਡਾ ਚੱਲਦਾ ਹੈ। ਜੇ ਤੂੰ ਬਹੁਤ ਬੋਲਿਆ ਤਾਂ ਮੈਂ ਤੇਰਾ ਸਾਈਕਲ ਭੰਨ ਦੇਣਾ ਤੇ ਤੇਰੀ ਪੱਗ ਵੀ। ਇਹ ਸੁਣ ਕੇ ਬਾਪੂ ਦੀਆਂ ਅੱਖਾਂ ਵਿੱਚ ਇੱਕ ਚਮਕ ਉੱਠੀ। ਉਹ ਫੌਜੀ ਸੀ ਤੇ ਪੱਗ ਉਹਨਾਂ ਦੀ ਇੱਜ਼ਤ ਸੀ, ਪਰ ਉਹਨਾਂ ਨੇ ਆਪਣੇ ਆਪ ਨੂੰ ਸੰਭਾਲਿਆ। ਉਹਨਾਂ ਨੂੰ ਪਤਾ ਸੀ ਗੁੱਸਾ ਕਰਨ ਨਾਲ ਗੱਲ ਵਿਗੜ ਜਾਵੇਗੀ। ਬਾਪੂ ਨੂੰ ਹਵਾਲਾਤ ਦੀਆਂ ਲੋਹੇ ਦੀਆਂ ਸੀਖਾਂ ਪਿੱਛੇ ਬੰਦ ਕਰ ਦਿੱਤਾ ਗਿਆ। ਉੱਥੇ ਪਹਿਲਾਂ ਹੀ ਦੋ ਛੋਟੇ-ਮੋਟੇ ਅਪਰਾਧੀ ਬੈਠੇ ਸੀ। ਉਹਨਾਂ ਨੇ ਬਾਪੂ ਦੇ ਚਿੱਟੇ ਕੁੜਤੇ ਤੇ ਛਾਣੀ ਸ਼ਕਲ ਨੂੰ ਦੇਖ ਕੇ ਥੋੜ੍ਹੀ ਜਿਹੀ ਜਗ੍ਹਾ ਛੱਡ ਦਿੱਤੀ। ਬਾਪੂ ਨੇ ਆਪਣੇ ਪਰਨੇ ਨੂੰ ਝਾੜਿਆ, ਉਹਨੂੰ ਤਹਿ ਲਾ ਕੇ ਸਿਰਹਾਣੇ ਤਰ੍ਹਾਂ ਰੱਖਿਆ। ਬੜੇ ਆਰਾਮ ਨਾਲ ਕੰਧ ਨਾਲ ਢੋਅ ਲਾ ਕੇ ਬਹਿ ਗਏ। ਉਹਨਾਂ ਦੇ ਮਨ ਵਿੱਚ ਆਪਣੇ ਫੌਜੀ ਦਿਨਾਂ ਦੀਆਂ ਯਾਦਾਂ ਆ ਰਹੀਆਂ ਸੀ, ਜਦੋਂ ਉਹਨਾਂ ਨੇ ਸਰਹੱਦ ਤੇ ਦੁਸ਼ਮਣਾਂ ਦੀਆਂ ਗੋਲੀਆਂ ਦਾ ਸਾਹਮਣਾ ਕੀਤਾ ਸੀ। ਥਾਣੇਦਾਰ ਦੀਆਂ ਧਮਕੀਆਂ ਉਹਨਾਂ ਲਈ ਬਹੁਤ ਛੋਟੀਆਂ ਸੀ। ਥਾਣੇਦਾਰ ਆਪਣੇ ਕੈਬਿਨ ਵਿੱਚ ਬੈਠਾ ਮੁੱਛਾਂ ਨੂੰ ਵੱਟ ਦੇ ਰਿਹਾ ਸੀ। ਉਹਨੇ ਚਾਹ ਦਾ ਆਰਡਰ ਦਿੱਤਾ ਤੇ ਆਪਣੇ ਆਪ ਨੂੰ ਬਹੁਤ ਤਾਕਤਵਰ ਮਹਿਸੂਸ ਕਰਨ ਲੱਗਾ। ਪਰ ਉਹਨੂੰ ਇਹ ਨਹੀਂ ਪਤਾ ਸੀ ਬਾਪੂ ਦੇ ਕੁੜਤੇ ਦੀ ਅੰਦਰਲੀ ਜੇਬ ਵਿੱਚ ਇੱਕ ਇੱਦਾਂ ਦੀ ਚੀਜ਼ ਹੈ ਜੋ ਉਸ ਦੀ ਤਾਕਤ ਦੇ ਕਿਲੇ ਨੂੰ ਕੁਝ ਹੀ ਮਿੰਟਾਂ ਵਿੱਚ ਢੇਰੀ ਕਰ ਸਕਦੀ ਹੈ। ਬਾਪੂ ਨੇ ਵੇਖਿਆ ਸੰਤਰੀ ਥੋੜ੍ਹਾ ਪਾਸੇ ਹੋ ਕੇ ਪਾਣੀ ਪੀਣ ਗਿਆ। ਉਹਨਾਂ ਨੇ ਬੜੀ ਫੁਰਤੀ ਨਾਲ ਆਪਣੇ ਕੁੜਤੇ ਦੀ ਅੰਦਰਲੀ ਜੇਬ ਵਿੱਚੋਂ ਇੱਕ ਪੁਰਾਣਾ ਕੀਪੈਡ ਵਾਲਾ ਫੋਨ ਕੱਢਿਆ। ਇਹ ਫੋਨ ਪੁਲਿਸ ਦੀ ਨਿਗਾਹ ਤੋਂ ਬਚ ਗਿਆ ਸੀ। ਬਾਪੂ ਨੇ ਇੱਕ ਨੰਬਰ ਡਾਇਲ ਕੀਤਾ। ਇਹ ਨੰਬਰ ਉਹਨਾਂ ਨੂੰ ਜ਼ੁਬਾਨੀ ਯਾਦ ਸੀ। ਇੱਕ ਦੋ ਘੰਟਿਆਂ ਜਾਣ ਤੋਂ ਬਾਅਦ ਦੂਜੇ ਪਾਸੇ ਇੱਕ ਬਹੁਤ ਰੋਅਬਦਾਰ ਆਵਾਜ਼ ਆਈ। ਬਾਪੂ ਨੇ ਬੜੀ ਸ਼ਾਂਤੀ ਨਾਲ ਕਿਹਾ, ਜਗਜੀਤ ਪੁੱਤ, ਮੈਂ ਕਰਤਾਰ ਸਿੰਘ ਬੋਲ ਰਿਹਾ, ਤੇਰਾ ਸੂਬੇਦਾਰ ਚਾਚਾ। ਦੂਜੇ ਪਾਸੇ ਜਿਵੇਂ ਚੁੱਪੀ ਛਾ ਗਈ ਹੋਵੇ। ਫਿਰ ਇੱਕਦਮ ਉਤਸ਼ਾਹ ਭਰੀ ਆਵਾਜ਼ ਆਈ, ਚਾਚਾ ਜੀ ਤੁਸੀਂ ਕਿੱਥੇ ਹੋ ਤੁਸੀਂ? ਮੈਂ ਤੁਹਾਨੂੰ ਕਿੰਨਾ ਲੱਭਿਆ। ਬਾਪੂ ਨੇ ਬੜੇ ਸਧਾਰਨ ਤਰੀਕੇ ਨਾਲ ਆਪਣੀ ਸਾਰੀ ਹੱਡ ਬੀਤੀ ਸੁਣਾ ਦਿੱਤੀ। ਥਾਣੇ ਦਾ ਮਾਹੌਲ ਹਮੇਸ਼ਾ ਵਾਂਗ ਰੌਲੇ ਰੱਪੇ ਵਾਲਾ ਸੀ। ਕੋਈ ਆਪਣੀ ਐਫ ਆਈ ਆਰ the copy ਮੰਗ ਰਿਹਾ ਸੀ, ਕੋਈ ਆਪਣੇ ਰਿਸ਼ਤੇਦਾਰਾਂ ਨੂੰ ਛੁਡਾਉਣ ਲਈ ਮੁਨਸ਼ੀ ਦੀਆਂ ਮਿੰਨਤਾਂ ਕਰ ਰਿਹਾ ਸੀ। ਥਾਣੇਦਾਰ ਸ਼ਮਸ਼ੇਰ ਸਿੰਘ ਆਪਣੇ ਕੈਬਿਨ ਵਿੱਚ ਲੱਗੇ ਏਸੀ ਦੀ ਠੰਡਕ ਦਾ ਆਨੰਦ ਲੈ ਰਹੇ ਸੀ। ਉਹਨੂੰ ਲੱਗ ਰਿਹਾ ਸੀ ਅੱਜ ਉਸਨੇ ਇੱਕ ਆਕੜਖੋਰ ਬੁੱਢੇ ਨੂੰ ਉਹਦੀ ਜਗ੍ਹਾ ਦਿਖਾ ਦਿੱਤੀ ਹੈ। ਪਰ ਅਚਾਨਕ ਥਾਣੇ ਦੇ ਲੈਂਡਲਾਈਨ ਫੋਨ ਦੀ ਘੰਟੀ ਵੱਜੀ। ਮੁਨਸ਼ੀ ਨੇ ਫੋਨ ਚੱਕਿਆ। ਜਿਵੇਂ ਦੂਜੇ ਪਾਸੇ ਆਵਾਜ਼ ਸੁਣੀ, ਉਹਦੇ ਮੂੰਹ ਦਾ ਰੰਗ ਉੱਡ ਗਿਆ। ਜੀ ਸਰ, ਬਿਲਕੁਲ ਸਰ, ਮੈਂ ਹੁਣੇ ਸਰ ਮੈਂ ਹੁਣੇ ਥਾਣੇਦਾਰ ਸਾਹਿਬ ਨੂੰ ਫੋਨ ਦਿੰਦਾ। ਮੁਨਸ਼ੀ ਦੀ ਆਵਾਜ਼ ਕੰਬ ਰਹੀ ਸੀ। ਉਹ ਭੱਜ ਕੇ ਥਾਣੇਦਾਰ ਦੇ ਕੈਬਿਨ ਵਿੱਚ ਗਿਆ। ਥਾਣੇਦਾਰ ਨੇ ਬੜੀ ਖਿੱਝ ਕੇ ਕਿਹਾ, ਕੀ ਗੱਲ ਹੈ, ਤੈਨੂੰ ਪਤਾ ਨਹੀਂ ਮੈਂ ਫਾਈਲ ਦੇਖ ਰਿਹਾ? ਮੁਨਸ਼ੀ ਨੇ ਕੰਬਦੇ ਹੱਥਾਂ ਨਾਲ ਫੋਨ ਵਧਾਇਆ, ਸਾਹਿਬ, ਐਸ ਐਸ ਪੀ ਸਾਹਿਬ ਦਾ ਫੋਨ ਹੈ, ਬਹੁਤ ਗੁੱਸੇ ਵਿੱਚ ਨੇ। ਸ਼ਮਸ਼ੇਰ ਦੇ ਹੱਥੋਂ ਫਾਈਲ ਡਿੱਗਦੇ ਡਿੱਗਦੇ ਬਚੀ। ਐਸ ਐਸ ਪੀ ਜਗਜੀਤ ਸਿੰਘ ਪੂਰੇ ਜ਼ਿਲ੍ਹੇ ਦੇ ਸਭ ਤੋਂ ਸਖਤ ਮੰਨੇ ਜਾਂਦੇ ਸੀ। ਥਾਣੇਦਾਰ ਨੇ ਤੁਰੰਤ ਸਾਵਧਾਨ ਦੀ ਮੁਦਰਾ ਵਿੱਚ ਖੜ੍ਹੇ ਹੋ ਕੇ ਫੋਨ ਕੰਨ ਨੂੰ ਲਾਇਆ, ਜੀ ਸਰ, ਜੈ ਹਿੰਦ ਸਰ। ਦੂਜੇ ਪਾਸੋਂ ਐਸ ਐਸ ਪੀ ਸਾਹਿਬ ਦੀ ਗਰਜਦੀ ਆਵਾਜ਼ ਆਈ, ਜੋ ਸ਼ਾਇਦ ਪੂਰੇ ਥਾਣੇ ਵਿੱਚ ਸੁਣ ਰਹੀ ਸੀ, ਸ਼ਮਸ਼ੇਰ ਸਿੰਘ, ਜੇ ਅਗਲੇ ਇੱਕ ਮਿੰਟ ਵਿੱਚ ਸੂਬੇਦਾਰ ਕਰਤੇਰ ਸਿੰਘ ਨੂੰ ਰਿਹਾ ਨਾ ਕੀਤਾ ਤਾਂ ਯਾਦ ਰੱਖੀਂ, ਤੈਨੂੰ ਨੌਕਰੀ ਤੋਂ ਲਾਹੁਣਾ ਬਹੁਤ ਛੋਟੀ ਗੱਲ ਹੈ, ਮੈਂ ਤੈਨੂੰ ਜੇਲ੍ਹ ਦੀਆਂ ਸਲਾਖਾਂ ਪਿੱਛੇ ਪਹੁੰਚਾ ਦਿਆਂਗਾ।
ਥਾਣੇਦਾਰ ਦੇ ਮੱਥੇ ਤੇ ਮੁੜਕਾ ਆ ਗਿਆ। ਉਹਦੀਆਂ ਲੱਤਾਂ ਕੰਬਣ ਲੱਗੀਆਂ। ਉਹਨੂੰ ਐਵੇਂ ਲੱਗਿਆ ਜਿਵੇਂ ਉਸ ਦੀ ਵਰਦੀ ਦੇ ਸਿਤਾਰੇ ਹੁਣ ਟੁੱਟ ਕੇ ਡਿੱਗ ਜਾਣਗੇ। ਐਸਐਸਪੀ ਨੇ ਜਾਰੀ ਰੱਖਿਆ, ਤੈਨੂੰ ਪਤਾ ਹੈ ਤੂੰ ਕਿਸ ਤੇ ਹੱਥ ਪਾਇਆ? ਉਹ ਰਾਸ਼ਟਰਪਤੀ ਮੈਡਲ ਜੇਤੂ ਫੌਜੀ ਹੈ, ਜਿਨ੍ਹਾਂ ਨੇ ਕਾਰਗਿਲ ਦੀ ਜੰਗ ਵਿੱਚ ਮੇਰੀ ਜਾਨ ਬਚਾਈ ਸੀ। ਉਹ ਮੇਰੇ ਗੁਰੂ ਹੈ। ਜੇ ਉਹਨਾਂ ਦੀ ਪੱਗ ਨੂੰ ਇੱਕ ਦਾਗ ਵੀ ਲੱਗਾ ਹੋਇਆ, ਤੂੰ ਆਪਣੀ ਖੈਰ ਨਾ ਮਨਾਈਂ। ਮੈਂ ਹੁਣੇ ਉੱਥੇ ਆ ਰਿਹਾ। ਫੋਨ ਕੱਟ ਦਿੱਤਾ ਗਿਆ। ਥਾਣੇਦਾਰ ਸ਼ਮਸ਼ੇਰ ਸਿੰਘ ਨੂੰ ਇੱਕ ਪਲ ਲਈ ਸੁੰਨ ਹੋ ਗਿਆ। ਉਹਨੂੰ ਆਪਣੀ ਗਲਤੀ ਦਾ ਅਹਿਸਾਸ ਇੰਨੀ ਬੁਰੀ ਤਰ੍ਹਾਂ ਹੋਇਆ, ਉਹਦੀ ਜ਼ੁਬਾਨ ਤਾਲੂਏ ਨਾਲ ਚਿਪ ਗਈ। ਉਹਨੇ ਭੱਜ ਕੇ ਕੇਬਿਨ ਦਾ ਦਰਵਾਜ਼ਾ ਖੋਲ੍ਹਿਆ, ਹਵਾਲਾਤ ਵੱਲ ਭੱਜੇ। ਸਾਰੇ ਸਿਪਾਹੀ ਹੈਰਾਨ ਸੀ, ਉਹਨਾਂ ਦਾ ਸ਼ੇਰ ਵਰਗਾ ਥਾਣੇਦਾਰ ਅੱਜ ਇੰਨਾ ਘਬਰਾਇਆ ਹੋਇਆ ਬੱਕਰੀ ਕਿਉਂ ਬਣਿਆ ਫਿਰਦਾ ਹੈ? ਸ਼ਮਸ਼ੇਰ ਸਿੰਘ ਨੇ ਖੁਦ ਤਾਲਾ ਖੋਲ੍ਹਿਆ ਹਵਾਲਾਤ ਦਾ। ਬਾਪੂ ਕਰਤਾਰ ਸਿੰਘ ਉਸੇ ਹੀ ਸ਼ਾਂਤੀ ਨਾਲ ਬੈਠੇ ਸੀ। ਉਹਨਾਂ ਨੇ ਥਾਣੇਦਾਰ ਵੱਲ ਵੇਖਿਆ, ਜਿਹਦੇ ਮੂੰਹ ਤੇ ਹੁਣ ਹੰਕਾਰ ਦੀ ਜਗ੍ਹਾ ਡਰ ਸੀ। ਥਾਣੇਦਾਰ ਨੇ ਹੱਥ ਜੋੜੇ, ਬਾਪੂ ਜੀ, ਮੈਨੂੰ ਮਾਫ ਕਰ ਦਿਓ। ਮੈਂ ਬਹੁਤ ਵੱਡੀ ਗਲਤੀ ਕਰ ਲਈ। ਮੈਂ ਨਹੀਂ ਜਾਣਦਾ ਸੀ ਤੁਸੀਂ ਐਸਐਸਪੀ ਸਾਹਿਬ ਦੇ ਇੰਨੇ ਨੇੜੇ ਹੋ। ਬਾਪੂ ਹੱਸੇ ਤੇ ਬੋਲੇ, ਪੁੱਤ, ਗੱਲ ਐਸਐਸਪੀ ਦੀ ਨਹੀਂ ਹੈ, ਗੱਲ ਸੱਚ ਦੀ ਹੈ। ਜੇ ਮੈਂ ਐਸਐਸਪੀ ਸਾਹਿਬ ਦਾ ਜਾਣਕਾਰ ਨਾ ਹੁੰਦਾ ਤਾਂ ਕੀ ਤੂੰ ਮੇਰੇ ਨਾਲ ਇਨਸਾਫ ਨਹੀਂ ਕਰਨਾ ਸੀ? ਸ਼ਮਸ਼ੇਰ ਸਿੰਘ ਕੋਲ ਕੋਈ ਜਵਾਬ ਨਹੀਂ ਸੀ। ਉਹਨੇ ਬਾਪੂ ਨੂੰ ਬੜੀ ਇੱਜ਼ਤ ਨਾਲ ਬਾਹਰ ਕੱਢਿਆ। ਉਸਨੇ ਆਪਣੇ ਹੱਥਾਂ ਨਾਲ ਬਾਪੂ ਦਾ ਸਾਈਕਲ ਕਬਾੜਖਾਨੇ ਵਿੱਚੋਂ ਕੱਢਿਆ। ਸਾਈਕਲ ਤੇ ਮਿੱਟੀ ਲੱਗੀ ਹੋਈ ਸੀ। ਥਾਣੇਦਾਰ ਨੇ ਆਪਣਾ ਰੁਮਾਲ ਕੱਢਿਆ, ਸਾਈਕਲ ਦੀ ਸੀਟ ਸਾਫ਼ ਕੀਤੀ। ਥਾਣੇ ਦੇ ਸਾਰੇ ਮੁਲਾਜ਼ਮ ਇਹ ਵੇਖ ਕੇ ਹੈਰਾਨ ਸੀ। ਬਾਪੂ ਨੇ ਥਾਣੇਦਾਰ ਦਾ ਹੱਥ ਫੜਿਆ ਤੇ ਕਿਹਾ, ਪੁੱਤ, ਇਹ ਰੁਮਾਲ ਆਪਣੀ ਵਰਦੀ ਸਾਫ਼ ਕਰਨ ਲਈ ਰੱਖ। ਸਾਈਕਲ ਤਾਂ ਮੈਂ ਆਪੇ ਸਾਫ਼ ਕਰ ਲਵਾਂਗਾ। ਬਸ ਇੰਨਾ ਯਾਦ ਰੱਖੀਂ, ਇਹ ਵਰਦੀ ਕਿਸੇ ਗਰੀਬ ਨੂੰ ਡਰਾਉਣ ਲਈ ਨਹੀਂ, ਸਗੋਂ ਉਹਦੀ ਰੱਖਿਆ ਵਾਸਤੇ ਹੈ। ਹਜੇ ਬਾਪੂ ਹਵਾਲਾਤ ਤੋਂ ਬਾਹਰ ਹੀ ਨਿਕਲੇ ਸੀ, ਥਾਣੇ ਦੇ ਬਾਹਰ ਤੇਜ਼ ਸਾਇਰਨਾਂ ਦੀਆਂ ਆਵਾਜ਼ਾਂ ਸੁਣਾਉਣ ਲੱਗੀਆਂ। ਐਸਐਸਪੀ ਜਗਜੀਤ ਸਿੰਘ ਦੀਆਂ ਗੱਡੀਆਂ ਦਾ ਕਾਫਲਾ ਥਾਣੇ ਦੇ ਵਿਹੜੇ ਵਿੱਚ ਆ ਕੇ ਰੁਕਿਆ। ਥਾਣੇ ਦਾ ਸਾਰਾ ਸਟਾਫ ਇੱਕਦਮ ਖੜ੍ਹਾ ਹੋ ਗਿਆ। ਜਗਜੀਤ ਸਿੰਘ ਗੱਡੀ ਵਿੱਚ ਉਤਰੇ। ਉਹਨਾਂ ਦਾ ਚਿਹਰਾ ਗੁੱਸੇ ਨਾਲ ਲਾਲ ਸੀ। ਉਹ ਸਿੱਧੇ ਅੰਦਰ ਵੜੇ। ਥਾਣੇਦਾਰ ਸ਼ਮਸ਼ੇਰ ਸਿੰਘ ਨੇ ਭੱਜ ਕੇ ਸਲੂਟ ਮਾਰਿਆ, ਪਰ ਜਗਜੀਤ ਸਿੰਘ ਨੇ ਉਸ ਵੱਲ ਦੇਖਿਆ ਤੱਕ ਨਹੀਂ। ਜਿਵੇਂ ਹੀ ਜਗਜੀਤ ਸਿੰਘ ਨੇ ਬਾਪੂ ਕਰਤਾਰ ਸਿੰਘ ਨੂੰ ਵੇਖਿਆ, ਉਹਨਾਂ ਦੀਆਂ ਅੱਖਾਂ ਨਮ ਹੋ ਗਈਆਂ। ਉਹਨਾਂ ਨੇ ਆਪਣੀ ਟੋਪੀ ਲਾਹੀ ਤੇ ਅੱਗੇ ਵਧ ਕੇ ਬਾਪੂ ਦੇ ਪੈਰੀਂ ਹੱਥ ਲਾਏ। ਥਾਣੇ ਵਿੱਚ ਹਰ ਕੋਈ ਇਹ ਵੇਖ ਕੇ ਹੈਰਾਨ ਰਹਿ ਗਿਆ, ਜ਼ਿਲ੍ਹੇ ਦਾ ਸਭ ਤੋਂ ਵੱਡਾ ਪੁਲਿਸ ਅਫਸਰ ਇੱਕ ਸਧਾਰਨ ਕਿਸਾਨ ਦੇ ਪੈਰਾਂ ਵਿੱਚ ਝੁਕਿਆ ਹੋਇਆ ਸੀ। ਚਾਚਾ, ਮੈਨੂੰ ਮਾਫ ਕਰ ਦੇ। ਮੇਰੇ ਮਹਿਕਮੇ ਦੇ ਇੱਕ ਨਜਾਇਜ਼ ਅਫਸਰ ਨੇ ਤੁਹਾਡੀ ਬੇਇੱਜ਼ਤੀ ਕੀਤੀ। ਇਹ ਮੇਰੀ ਹਾਰ ਹੈ, ਜਗਜੀਤ ਸਿੰਘ ਨੇ ਬੜੇ ਭਾਵੁਕ ਹੋ ਕੇ ਕਿਹਾ। ਬਾਪੂ ਨੇ ਜਗਜੀਤ ਸਿੰਘ ਨੂੰ ਚੱਕਿਆ ਤੇ ਉਹਦੇ ਮੋਢੇ ਤੇ ਹੱਥ ਰੱਖ ਕੇ ਕਿਹਾ, ਜਿਉਂਦਾ ਰਹਿ ਪੁੱਤ, ਤੈਨੂੰ ਦੇਖ ਕੇ ਮੈਨੂੰ ਬਹੁਤ ਖੁਸ਼ੀ ਹੋਈ। ਤੂੰ ਹੁਣ ਬਹੁਤ ਵੱਡਾ ਅਫਸਰ ਬਣ ਗਿਆ ਹੈ। ਪਰ ਇਹਨੂੰ, ਥਾਣੇਦਾਰ ਵੱਲ ਇਸ਼ਾਰਾ ਕਰਦੇ ਹੋਏ, ਕੁਝ ਨਾ ਕਹੀਂ, ਇਹ ਹਜੇ ਬੱਚਾ ਹੈ। ਪਰ ਜਗਜੀਤ ਸਿੰਘ ਦਾ ਗੁੱਸਾ ਇੰਨੀ ਛੇਤੀ ਠੰਡਾ ਹੋਣ ਵਾਲਾ ਨਹੀਂ ਸੀ। ਉਹਨਾਂ ਨੇ ਸ਼ਮਸ਼ੇਰ ਸਿੰਘ ਵੱਲ ਵੇਖਿਆ ਤੇ ਗਰਜ ਕੇ ਕਿਹਾ, ਸ਼ਮਸ਼ੇਰ ਸਿੰਘ, ਅੱਜ ਤੂੰ ਸਿਰਫ ਇੱਕ ਬਜ਼ੁਰਗ ਨੂੰ ਨਹੀਂ, ਸਗੋਂ ਇੱਕ ਦੇਸ਼ ਦੇ ਅਸਲੀ ਨਾਇਕ ਨੂੰ ਹਵਾਲਾਤ ਵਿੱਚ ਡੱਕਿਆ ਹੈ। ਤੈਨੂੰ ਪਤਾ ਹੈ, ਜਦੋਂ ਮੈਂ ਕਾਰਗਿਲ ਵਿੱਚ ਦੁਸ਼ਮਣਾਂ ਦੀਆਂ ਗੋਲੀਆਂ ਦੇ ਸਾਹਮਣੇ ਫਸਿਆ ਹੋਇਆ ਸੀ, ਤਾਂ ਸੂਬੇਦਾਰ ਕਰਤਾਰ ਸਿੰਘ ਨੇ ਮੈਨੂੰ ਆਪਣੀ ਪਿੱਠ ਤੇ ਚੱਕ ਕੇ ਢਾਈ ਕਿਲੋਮੀਟਰ ਪਹਾੜੀ ਰਾਹ ਪਾਰ ਕੀਤਾ ਸੀ। ਥਾਣੇਦਾਰ ਸ਼ਮਸ਼ੇਰ ਸਿੰਘ ਦੇ ਪੈਰ ਕੰਬ ਰਹੇ ਸੀ। ਐਸਐਸਪੀ ਨੇ ਜਾਰੀ ਰੱਖਿਆ, ਤੂੰ ਕਿਸ ਧਾਰਾ ਤਹਿਤ ਇਹਨਾਂ ਨੂੰ ਬੰਦ ਕੀਤਾ? ਸਰਕਾਰੀ ਡਿਊਟੀ ਵਿੱਚ ਵਿਘਨ? ਵਿਘਨ ਤੂੰ ਪਾਇਆ ਸ਼ਮਸ਼ੇਰ ਸਿੰਘ। ਤੂੰ ਇੱਕ ਨਿਰਦੋਸ਼ ਨਾਗਰਿਕ ਨੂੰ ਤੰਗ ਕਰਕੇ ਪੁਲਿਸ ਦੀ ਸਾਖ ਨੂੰ ਮਿੱਟੀ ਵਿੱਚ ਮਿਲਾਇਆ ਹੈ। ਮੁਨਸ਼ੀ, ਹੁਣੇ ਇਹਦੀ ਰੋਜ਼ਮਚਾ ਵਿੱਚ ਐਂਟਰੀ ਪਾਓ ਤੇ ਇਹਨੂੰ ਸਸਪੈਂਡ ਕਰਨ ਦਾ ਆਰਡਰ ਟਾਈਪ ਕਰੋ। ਮੈਂ ਇਹਦੀ ਇਨਕੁਆਇਰੀ ਆਪ ਕਰਾਂਗਾ। ਸ਼ਮਸ਼ੇਰ ਸਿੰਘ ਦੇ ਹੰਝੂ ਨਿਕਲ ਆਏ। ਉਹਦੀ ਨਵੀਂ-ਨਵੀਂ ਨੌਕਰੀ ਖਤਰੇ ਵਿੱਚ ਪੈ ਗਈ ਸੀ। ਉਹ ਬਾਪੂ ਦੇ ਪੈਰੀਂ ਪੈ ਗਿਆ, ਬਾਪੂ ਜੀ, ਮੈਨੂੰ ਬਚਾ ਲਿਓ, ਮੈਂ ਹੰਕਾਰ ਵਿੱਚ ਅੰਨ੍ਹਾ ਹੋ ਗਿਆ ਸੀ। ਬਾਪੂ ਕਰਤਾਰ ਸਿੰਘ ਦਾ ਦਿਲ ਪਿਘਲ ਗਿਆ। ਉਹਨਾਂ ਨੇ ਜਗਜੀਤ ਸਿੰਘ ਦਾ ਹੱਥ ਫੜਿਆ ਤੇ ਕਿਹਾ, ਪੁੱਤ ਜਗਜੀਤ, ਇਹਨੂੰ ਇੱਕ ਮੌਕਾ ਦੇ ਦੇ। ਜੇ ਅੱਜ ਇਹਦੀ ਨੌਕਰੀ ਚਲੀ ਗਈ ਤਾਂ ਕਦੇ ਵੀ ਸੁਧਰ ਨਹੀਂ ਸਕੇਗਾ। ਇਹਨੂੰ ਅਹਿਸਾਸ ਹੋ ਗਿਆ, ਤਾਕਤ ਡਰਾਉਣ ਲਈ ਨਹੀਂ, ਸੇਵਾ ਲਈ ਹੁੰਦੀ ਹੈ। ਇਹਨੂੰ ਮਾਫ ਕਰ ਦੇ ਮੇਰੇ ਕਹਿਣ ਤੇ। ਜੇ ਇਹਨੇ ਕਦੇ ਦੁਬਾਰਾ ਗਲਤੀ ਕਰੀ, ਬੇਸ਼ੱਕ ਇਹਨੂੰ ਨੌਕਰੀ ਤੋਂ ਲਾਹ ਦੇਈਂ। ਜਗਜੀਤ ਸਿੰਘ ਨੇ ਬਾਪੂ ਵੱਲ ਵੇਖਿਆ, ਲੰਬਾ ਸਾਹ ਲਿਆ। ਉਹਨਾਂ ਨੇ ਥਾਣੇਦਾਰ ਵੱਲ ਵੇਖਿਆ ਤੇ ਕਿਹਾ, ਸ਼ਮਸ਼ੇਰ ਸਿੰਘ, ਤੂੰ ਕਿਸਮਤ ਵਾਲਾ ਹੈ, ਤੈਨੂੰ ਐਦਾਂ ਦੇ ਫਰਿਸ਼ਤੇ ਬੰਦੇ ਨੇ ਬਚਾ ਲਿਆ। ਹੁਣੇ ਬਾਪੂ ਦਾ ਸਾਈਕਲ ਲੈ ਕੇ ਆ ਤੇ ਇਹਨਾਂ ਨੂੰ ਸਨਮਾਨ ਨਾਲ ਘਰ ਛੱਡ ਕੇ ਆ। ਥਾਣੇਦਾਰ ਨੇ ਭੱਜ ਕੇ ਬਾਪੂ ਦਾ ਸਾਈਕਲ ਜੀਪ ਵਿੱਚ ਰੱਖਿਆ। ਹੁਣ ਉਹ ਇੱਕ ਬਦਲਿਆ ਹੋਇਆ ਬੰਦਾ ਸੀ। ਉਹਨੇ ਬਾਪੂ ਨੂੰ ਬੜੀ ਨਿਮਰਤਾ ਨਾਲ ਜੀਪ ਵਿੱਚ ਉਠਾਇਆ। ਥਾਣੇ ਦਾ ਸਾਰਾ ਸਟਾਫ ਇਹ ਅਨੋਖਾ ਸੀਨ ਦੇਖ ਰਿਹਾ ਸੀ। ਐਸਐਸਪੀ ਜਗਜੀਤ ਸਿੰਘ ਨੇ ਬਾਪੂ ਨੂੰ ਸਲੂਟ ਮਾਰਿਆ। ਬਾਪੂ ਹੱਸ ਕੇ ਜੀਪ ਵਿੱਚ ਬਹਿ ਗਏ। ਸੂਰਜ ਹੁਣ ਪੱਛਮ ਦੀਆਂ ਪਹਾੜੀਆਂ ਪਿੱਛੇ ਛਿਪ ਰਿਹਾ ਸੀ। ਚੈਣੋ ਵਾਲਾ ਪਿੰਡ ਦੀਆਂ ਗਲੀਆਂ ਵਿੱਚ ਜਦੋਂ ਪੁਲਿਸ ਦੀ ਜੀਪ ਵੜੀ ਤਾਂ ਪਿੰਡ ਦੇ ਲੋਕਾਂ ਵਿੱਚ ਹਲਚਲ ਜਿਹੀ ਪੈਦਾ ਹੋ ਗਈ। ਆਮ ਤੌਰ ਤੇ ਜਦੋਂ ਪੁਲਿਸ ਆਉਂਦੀ ਤਾਂ ਲੋਕ ਡਰ ਜਾਂਦੇ ਸੀ, ਪਰ ਅੱਜ ਦਾ ਨਜ਼ਾਰਾ ਕੁਝ ਵੱਖਰਾ ਹੀ ਸੀ। ਜੀਪ ਦੀ ਪਿਛਲੀ ਸੀਟ ਤੇ ਬਾਪੂ ਕਰਤਾਰ ਸਿੰਘ ਬੜੀ ਸ਼ਾਨ ਨਾਲ ਬੈਠੇ ਸੀ। ਥਾਣੇਦਾਰ ਆਪ ਜੀਪ ਚਲਾ ਰਿਹਾ ਸੀ। ਜਦੋਂ ਜੀਪ ਬਾਪੂ ਦੇ ਘਰ ਮੂਹਰੇ ਰੁਕੀ ਤਾਂ ਸਾਰਾ ਪਿੰਡ ਇਕੱਠਾ ਹੋ ਗਿਆ। ਥਾਣੇਦਾਰ ਸ਼ਮਸ਼ੇਰ ਸਿੰਘ ਜੀਪ ਵਿੱਚੋਂ ਉਤਰ ਕੇ ਪਹਿਲਾਂ ਬਾਪੂ ਦਾ ਸਾਈਕਲ ਹੇਠਾਂ ਲਾਹਿਆ। ਲੋਕ ਇਹ ਵੇਖ ਕੇ ਹੈਰਾਨ ਸੀ, ਜਿਹੜਾ ਥਾਣੇਦਾਰ ਲੋਕਾਂ ਨੂੰ ਸਿੱਧੇ ਮੂੰਹ ਗੱਲ ਨਹੀਂ ਕਰਦਾ ਸੀ, ਉਹ ਅੱਜ ਇੱਕ ਬਜ਼ੁਰਗ ਦਾ ਸਾਈਕਲ ਆਪ ਚੱਕ ਰਿਹਾ ਹੈ। ਸ਼ਮਸ਼ੇਰ ਸਿੰਘ ਨੇ ਬਾਪੂ ਦੇ ਪਰਿਵਾਰ ਤੇ ਪਿੰਡ ਦੇ ਲੋਕਾਂ ਦੇ ਸਾਹਮਣੇ ਹੱਥ ਜੋੜੇ, ਪਿੰਡ ਵਾਸੀਓ, ਅੱਜ ਮੈਂ ਤੁਹਾਡੇ ਸਾਹਮਣੇ ਇੱਕ ਗੱਲ ਕਹਿਣਾ ਚਾਹੁੰਦਾ। ਮੈਂ ਆਪਣੀ ਵਰਦੀ ਦੇ ਹੰਕਾਰ ਵਿੱਚ ਬਾਪੂ ਨਾਲ ਬਦਤਮੀਜ਼ੀ ਕੀਤੀ ਸੀ, ਪਰ ਬਾਪੂ ਨੇ ਮੈਨੂੰ ਮਾਫ ਕਰਕੇ ਮੇਰੀ ਜ਼ਿੰਦਗੀ ਬਚਾਈ ਹੈ। ਅੱਜ ਤੋਂ ਇਹ ਥਾਣੇਦਾਰ ਤੁਹਾਡਾ ਸੇਵਕ ਹੈ, ਅਫਸਰ ਨਹੀਂ। ਪਿੰਡ ਦੇ ਲੋਕਾਂ ਨੇ ਜਦੋਂ ਇਹ ਸੁਣਿਆ ਤਾਂ ਉਹਨਾਂ ਦੇ ਮਨ ਵਿੱਚ ਬਾਪੂ ਕਰਤਾਰ ਸਿੰਘ ਲਈ ਸਤਿਕਾਰ ਹੋਰ ਵਧ ਗਿਆ। ਬਾਪੂ ਨੇ ਥਾਣੇਦਾਰ ਨੂੰ ਘਰ ਦੇ ਅੰਦਰ ਆਉਣ ਦਾ ਸੱਦਾ ਦਿੱਤਾ, ਉਹਨੂੰ ਠੰਡਾ ਪਾਣੀ ਪਿਆਇਆ। ਜਾਂਦੇ ਟਾਈਮ ਬਾਪੂ ਨੇ ਥਾਣੇਦਾਰ ਨੂੰ ਕਿਹਾ, ਪੁੱਤ, ਤਾਕਤ ਪਾਣੀ ਵਰਗੀ ਹੁੰਦੀ ਹੈ, ਜੋ ਬੰਨ੍ਹ ਵਿੱਚ ਹੋਵੇ ਤਾਂ ਬਿਜਲੀ ਪੈਦਾ ਕਰਦਾ ਹੈ, ਪਰ ਜੇ ਬੰਨ੍ਹ ਤੋੜ ਦੇਵੇ ਤਾਂ ਤਬਾਹੀ ਲਿਆਂਦੀ ਹੈ। ਇਹ ਵਰਦੀ ਤੈਨੂੰ ਇੱਕ ਬੰਨ੍ਹ ਦੀ ਤਰ੍ਹਾਂ ਦਿੱਤੀ ਗਈ ਹੈ ਤਾਂ ਜੋ ਤੂੰ ਲੋਕਾਂ ਦੀ ਜ਼ਿੰਦਗੀ ਵਿੱਚ ਰੋਸ਼ਨੀ ਪਾ ਸਕੇ, ਉਹਨਾਂ ਦਾ ਹਨੇਰਾ ਦੂਰ ਕਰ ਸਕੇ। ਅਹੁਦੇ ਤਾਂ ਅੱਜ ਹਨ, ਕੱਲ੍ਹ ਨਹੀਂ ਰਹਿਣੇ, ਪਰ ਤੇਰੇ ਵਰਗੇ ਲੋਕਾਂ ਦੇ ਦਿਲਾਂ ਤੇ ਪਾਏ ਗਏ ਪ੍ਰਭਾਵ ਸਦਾ ਰਹਿਣਗੇ। ਸ਼ਮਸ਼ੇਰ ਨੇ ਬਾਪੂ ਦੇ ਪੈਰੀਂ ਹੱਥ ਲਾਏ, ਵਾਅਦਾ ਕੀਤਾ ਉਹ ਆਪਣੀ ਪੂਰੀ ਨੌਕਰੀ ਦੌਰਾਨ ਇਹ ਸਬਕ ਨੂੰ ਕਦੇ ਨਹੀਂ ਭੁੱਲੇਗਾ। ਜਦੋਂ ਜੀਪ ਲੈ ਕੇ ਪਿੰਡੋਂ ਬਾਹਰ ਨਿਕਲਿਆ ਤਾਂ ਪਹਿਲਾਂ ਵਾਲਾ ਹੰਕਾਰੀ ਥਾਣੇਦਾਰ ਨਹੀਂ ਸੀ। ਪਿੰਡ ਦੇ ਲੋਕਾਂ ਨੇ ਬਾਪੂ ਨੂੰ ਘੇਰ ਲਿਆ, ਉਹਨਾਂ ਦੇ ਜਿਗਰੇ ਦੀਆਂ ਸਿਫਤਾਂ ਕਰਨ ਲੱਗੇ। ਬਾਪੂ ਕਰਤਾਰ ਸਿੰਘ ਫਿਰ ਤੋਂ ਆਪਣੇ ਉਸੇ ਸਾਈਕਲ ਤੇ ਸਵਾਰ ਹੋ ਕੇ ਖੇਤਾਂ ਵੱਲ ਜਾਣ ਲੱਗੇ, ਪਰ ਹੁਣ ਜਦੋਂ ਵੀ ਕੋਈ ਪੁਲਿਸ ਦੀ ਗੱਡੀ ਉਹਨਾਂ ਦੇ ਕੋਲੋਂ ਲੰਘਦੀ ਤਾਂ ਉਹ ਰੁਕ ਕੇ ਉਹਨਾਂ ਨੂੰ ਸਲੂਟ ਮਾਰਦੀ। ਇਹ ਕਹਾਣੀ ਸਿਰਫ ਇੱਕ ਕਿਸਾਨ ਤੇ ਥਾਣੇਦਾਰ ਦੀ ਨਹੀਂ ਸੀ, ਇਹ ਸੱਚ, ਸਿਆਣਪ ਤੇ ਹੰਕਾਰ ਦੇ ਪਤਨ ਦੀ ਕਹਾਣੀ ਸੀ। ਬਾਪੂ ਦਾ ਉਹ ਪੁਰਾਣਾ ਸਾਈਕਲ ਅੱਜ ਵੀ ਉਹਨਾਂ ਦੇ ਵਿਹੜੇ ਵਿੱਚ ਖੜ੍ਹਾ ਹੈ, ਜੋ ਹਰ ਦੇਖਣ ਵਾਲੇ ਨੂੰ ਇਹ ਯਾਦ ਦਿਵਾਉਂਦਾ ਹੈ ਕਿ ਬੰਦੇ ਦੀ ਅਸਲੀ ਤਾਕਤ ਉਹਦੇ ਅਹੁਦੇ ਵਿੱਚ ਨਹੀਂ, ਸਗੋਂ ਉਹਦੇ ਕਿਰਦਾਰ ਵਿੱਚ ਹੁੰਦੀ ਹੈ। ਤਾਂ ਦੋਸਤੋ, ਇਸ ਤਰ੍ਹਾਂ ਇੱਕ ਬਾਪੂ ਨੇ ਥਾਣੇਦਾਰ ਦਾ ਹੰਕਾਰ ਭੰਨਿਆ। ਮਿਲਦੇ ਹਾਂ ਕਿਸੇ ਨਵੀਂ ਕਹਾਣੀ ਦੇ ਨਾਲ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ ਦੋਸਤੋ।